ਪੇਨ ਹੁੰਦੀ ਹੈ ਬਾਈ। ਕਿੱਥੋਂ ਆਏ ਹੋ, ਕੀ ਨਾਂ ਹੈ ਤੁਹਾਡਾ, ਕਿਹੜਾ ਪ੍ਰੋਡਕਟ ਤਿਆਰ ਕਰਦੇ ਹੋ?
ਅਸੀਂ ਰਾਜਲਹੇੜੀ ਤੋਂ ਆਏ ਹਾਂ ਜੀ ਅਤੇ ਨਾਮ ਕੁਲਦੀਪ ਕੌਰ ਹੈ ਮੇਰਾ ਜੀ। ਅਤੇ ਅਸੀਂ ਸਾਰੇ ਪ੍ਰੋਡਕਟ ਆਪਣੇ ਖੁਦ ਘਰੇ ਆਪੇ ਹੀ ਰੈਡੀ ਕਰ ਦਿਆਂਗੇ। ਜਿਵੇਂ ਸਾਡਾ ਲੀਵਰ ਦਾ ਹੋ ਗਿਆ ਜੀ, ਆਮਲਾ ਜੂਸ ਜੀ, ਕੈਲਸ਼ੀਅਮ ਹਲਦੀ ਜੀ ਅਤੇ ਤਾਕਤ ਲਈ ਜੀ, ਅਤੇ ਹਾਈ ਪ੍ਰੋਟੀਨ ਹੈ ਜੀ, ਤ੍ਰਿਫਲਾ ਚੂਰਨ ਜੀ।
ਕਿਹੜਾ ਕਿਹੜਾ ਪ੍ਰੋਡਕਟ?
ਅਤੇ ਜਿਵੇਂ ਪਾਸਤਾ ਹੋ ਗਿਆ ਜੀ, ਜਿਵੇਂ ਬੱਚਿਆਂ ਨੂੰ ਜਿਵੇਂ ਬਾਹਰ ਦੂਜੇ ਨੂਡਲ ਸੇਵੀਆਂ ਖਾਣ ਨਾਲੋਂ ਜੀ, ਅਤੇ ਨੂਡਲਸ ਨੇ ਜੀ ਅਤੇ ਸੇਵੀਆਂ ਨੇ ਜੀ। ਇਹ ਖੁਦ ਸਾਰਾ ਸਮਾਨ ਅਸੀਂ ਆਪਣੇ ਹੀ ਰੈਡੀ ਕਰ ਦਿਆਂਗੇ ਘਰ।
ਇਹ ਜਿਹੜਾ ਤੁਸੀਂ ਕਦੋਂ ਤੋਂ ਆ ਕੇ ਲੱਗਿਆ ਸ਼ੁਰੂ ਕੀਤਾ ਆਪਣੇ ਇਸ ਕੰਮ ਵੱਲ ਆਏ, ਕਦੋਂ ਤੋਂ ਆਏ ਹੋ?
ਇਹ ਸਾਨੂੰ 3 ਸਾਲ ਹੋ ਗਏ ਆਇਆਂ ਨੂੰ ਜੀ।
ਠੀਕ, ਕਿੱਥੋਂ ਟ੍ਰੇਨਿੰਗ ਲਈ?
ਅਸੀਂ ਪਹਿਲਾਂ ਇੱਥੇ ਪਾਤੜਾਂ ਕੀਤੀ ਹੋਈ ਸੀ ਸ਼ੋਪ ਜੀ, ਅਤੇ ਉਸ ਤੋਂ ਬਾਅਦ ਸਾਨੂੰ ਅੱਗੇ ਹੋਰ ਨੌਲੇਜ ਮਿਲੀ ਗਈ।
ਅੱਛਾ।
ਮੇਰੇ ਹਸਬੈਂਡ ਕਰਦੇ ਆ ਜੀ, ਅਤੇ ਉਹ ਜਿਵੇਂ ਉਹ ਬਾਹਰ ਗਏ ਹੋਏ ਅੱਜ ਮੇਲੇ 'ਤੇ ਜੀ, ਅਤੇ ਇੱਥੋਂ ਬਸ ਉਹਨਾਂ ਨੂੰ ਅੱਗੇ ਨੌਲੇਜ ਸਟੱਡੀ ਕੀਤੀ ਹੈ ਜੀ, ਜਿਵੇਂ ਅਸੀਂ ਨੇ ਜੀ ਜਲੰਧਰ ਤੋਂ ਕੀਤੀ ਸੀ ਮੈਂ ਜੀ। ਅਤੇ ਬਸ ਅਸੀਂ ਖੁਦ ਉਹਨਾਂ ਨੇ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਿੱਤੀ ਹੋਈ ਹੈਗੀ। ਹਾਂਜੀ, ਅਤੇ ਅਸੀਂ ਉਹ ਸਿੱਖ ਕੇ ਸਾਰਾ ਕੁਛ ਆਪਣਾ ਖੁਦ ਹੀ ਤਿਆਰ ਕਰਦੇ, ਜਿਵੇਂ ਦੇਸੀ ਆਮਲਾ ਹੋ ਗਿਆ ਜੀ, ਇਹ ਦੇਸੀ ਆਲੂ ਬੁਖਾਰਾ ਹੋ ਗਿਆ ਜੀ। ਇਹ
ਇਹ ਆਮ ਬਾਜ਼ਾਰ ਨਾਲੋਂ ਜੇ ਇੱਕ ਪ੍ਰੋਡਕਟ ਤੁਹਾਡੇ ਲਈ ਇਹ ਕਿੰਨੇ ਹੀ ਕੋਸਟਲੀ ਨੇ?
ਆਮ ਬਾਜ਼ਾਰ ਨਾਲੋਂ ਠੀਕ ਨੇ ਜੀ, ਜ਼ਿਆਦਾ ਮਤਲਬ ਕਿ ਰੇਟ ਨਹੀਂ ਹੈਗੇ ਇਹਨਾਂ ਦੇ।
ਹਾਂਜੀ।
ਹਾਂਜੀ ਹਾਂ, ਜਿਵੇਂ ਆ ਲੀਵਰ ਵਾਲਾ ਹੋ ਗਿਆ ਜਿਵੇਂ ਜੀ, ਇਹ 500 ਦੀ ਬੋਤਲ ਹੈ ਜੀ। ਇਹਦਾ ਰਿਜ਼ਲਟ ਹੈਗਾ ਜੀ, ਜਿਵੇਂ ਫੈਟੀ ਲੀਵਰ ਹੈ, ਲੀਵਰ ਦੀ ਕੋਈ ਪ੍ਰੋਬਲਮ ਹੈ ਜੀ, ਜ਼ਿਆਦਾ ਗਰਮੈਸ਼ ਹੈ ਜੀ, ਅਤੇ ਇਹਨੂੰ ਮਤਲਬ ਕਿ ਸਵੇਰੇ ਖਾਲੀ ਪੇਟ ਲੈਣਾ ਜੀ ਇਹ, ਅਤੇ ਇਸ ਤੋਂ ਬਾਅਦ ਅੱਧਾ ਘੰਟਾ ਕੁਛ ਨਹੀਂ ਖਾਣਾ ਪੀਣਾ ਜੀ। ਅਤੇ ਇਸ ਦਾ ਰਿਜ਼ਲਟ ਪੂਰਾ 100% ਰਿਜ਼ਲਟ ਹੈ ਜੀ ਇਹਦਾ। ਅਸੀਂ ਇਹ ਖੁਦ ਆਪਣੇ ਆਪ ਹੀ ਰੈਡੀ ਕਰਦੇ ਹਾਂ ਘਰ ਜੀ।
ਜਿਹੜੇ ਦੂਜੇ ਪ੍ਰੋਡਕਟ ਨੇ ਕਿਵੇਂ ਤਿਆਰ ਕੀਤੇ ਹੋਏ ਨੇ ਤੁਸੀਂ ਆਪਣੇ ਤੌਰ?
ਇਹ ਹਲਦੀ ਅਸੀਂ ਇੱਕ ਮਹੀਨਾ ਘੜੇ 'ਚ ਪਾ ਕੇ ਰੱਖਦੇ ਹਾਂ ਜੀ ਇਹਨੂੰ, ਹਲਦੀ ਅਤੇ ਚੂਨੇ ਨੂੰ ਜੀ।
ਜੀ। ਜੀ।
ਅਤੇ ਇੱਕ ਮਹੀਨਾ ਅਸੀਂ ਇਹਨੂੰ ਛੇੜਦੇ ਨਹੀਂ ਹੈਗੇ। ਇੱਕ ਮਹੀਨੇ ਬਾਅਦ ਅਸੀਂ ਇਹਨੂੰ ਛਾਂ 'ਚ ਹੀ ਸੁਕਾਉਂਦੇ ਹਾਂ ਜੀ, ਅੰਦਰ ਹੀ ਛਾਂ 'ਚ ਹੀ ਰੱਖਦੇ ਹਾਂ ਜੀ ਇਹਨੂੰ, ਅਤੇ ਫਿਰ ਇਹਨੂੰ ਪੀਸ ਕੇ ਤਿਆਰ ਕਰਦੇ ਹਾਂ। ਜਿਵੇਂ ਇਹ ਤਾਕਤ ਵਾਸਤੇ ਹੋ ਗਿਆ ਜੀ।
ਇਹ ਕੀ ਚੀਜ਼ ਹੈ?
ਇਹ 'ਚ ਜਿਵੇਂ ਕਮਜ਼ੋਰੀ ਹੈ ਜੀ, ਹਾਈ ਪ੍ਰੋਟੀਨ ਹੈ ਜੀ ਇਹਦੇ 'ਚ, ਅਤੇ ਜਿਵੇਂ ਸਫੇਦ ਮੂਸਲੀ, ਅਕਰਕਰਾ ਸਾਰਾ ਕੁਛ ਪਾ ਕੇ ਤਿਆਰ ਕੀਤਾ ਹੋਇਆ ਜੀ ਇਹ, ਬਦਾਮ, ਅਖਰੋਟ ਵਗੈਰਾ ਸਾਰਾ ਕੁਛ ਹੀ। ਅਤੇ ਜਿਵੇਂ ਇਹ ਪ੍ਰੋਟੀਨ ਪਾਊਡਰ ਹੈ ਜੀ, ਬੱਚਿਆਂ ਲਈ, ਵੱਡਿਆਂ ਲਈ, ਜਿਵੇਂ ਪ੍ਰੋਟੀਨ ਦੀ ਕਮੀ ਹੋ ਜਾਂਦੀ ਹੈ ਆਪਣੇ ਸਰੀਰ 'ਚ ਜੀ, ਜਿੰਮ ਜਾਂਦੇ ਆ ਉਹਨਾਂ ਲਈ ਬਹੁਤ ਜ਼ਰੂਰੀ ਹੈ ਜੀ ਇਹ ਪ੍ਰੋਟੀਨ। ਜਿਹੜੇ ਜਿੰਮ ਲਾਉਂਦੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਪ੍ਰੋਟੀਨ ਜੀ। ਬੱਚਿਆਂ ਦੀ ਗਰੋਥ ਵਗੈਰਾ ਵਾਸਤੇ ਬਹੁਤ ਜ਼ਰੂਰੀ ਹੈ ਜੀ ਇਹ। ਜਿਵੇਂ ਬੱਚਿਆਂ ਦੀ ਗਰੋਥ 'ਤੇ ਬਹੁਤ ਫਰਕ ਪੈਂਦਾ ਇਹਦਾ, ਬਹੁਤ ਰਿਜ਼ਲਟ ਹੈ। ਅਸੀਂ ਖੁਦ ਆਪਣੇ ਬੱਚਿਆਂ 'ਤੇ ਯੂਜ਼ ਕੀਤੇ ਹੋਏ ਆ ਸਾਰੇ ਪ੍ਰੋਡਕਟ ਇਹ। ਅਤੇ ਇਹ ਤ੍ਰਿਫਲਾ ਚੂਰਨ ਹੈ, ਜਿਵੇਂ ਪੇਟ ਨਹੀਂ ਸਾਫ਼ ਹੁੰਦਾ ਹੈਗਾ ਕਿਸੇ ਦਾ ਜੀ, ਅਤੇ ਇਹ ਅਸੀਂ ਰੈਡੀ ਕੀਤਾ ਹੈ। ਅਤੇ ਇਹਦਾ ਜਿਵੇਂ ਸ਼ਾਮ ਨੂੰ ਲੈਣਾ ਜੀ ਇਹ, ਅਤੇ ਡਾਈਜੈਸਟ ਸਹੀ ਰਹਿੰਦਾ ਆਪਣਾ, ਅਤੇ ਨਾਲ 50% ਬਿਮਾਰੀਆਂ ਇਹਦੇ ਨਾਲ ਤ੍ਰਿਫਲਾ ਨਾਲ ਠੀਕ ਹੁੰਦੀਆਂ ਨੇ।
ਜਿਸ ਤਰ੍ਹਾਂ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਰਿਹਾ ਹੈ, ਜਿਵੇਂ ਆਮ ਕਹਿੰਦੇ ਮਹਿੰਗਾ ਕਰਕੇ ਛੱਡ ਜਾਂਦਾ?
ਨਹੀਂ, ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਜੀ ਇਸ 'ਤੇ। ਮਹਿੰਗਾ ਤਾਂ ਨਹੀਂ ਹੈਗਾ ਇੰਨਾ ਜ਼ਿਆਦਾ ਜੀ, ਪਰ ਜਿਵੇਂ ਇਹ ਲੀਵਰ ਵਾਲਾ ਪ੍ਰੋਡਕਟ ਹੈ, ਸਾਡਾ ਬਹੁਤ ਜ਼ਿਆਦਾ ਸੇਲ ਹੁੰਦਾ ਜੀ, ਬਹੁਤ ਜ਼ਿਆਦਾ ਦੂਰ ਤੱਕ ਡਿਮਾਂਡ ਹੈ ਇਹਦੀ ਜੀ।
ਕਿੱਥੇ ਕਿਹੜੀ ਕਿਹੜੀ ਮੰਡੀ 'ਤੇ ਤੁਸੀਂ ਲੈ ਕੇ ਗਏ ਹੋ?
ਅਸੀਂ ਜਿਵੇਂ ਸੰਗਰੂਰ ਜਾਂਦੇ ਨੇ ਜੀ, ਸੰਗਰੂਰ, ਬਠਿੰਡੇ, ਗੁਰਦਾਸਪੁਰ ਜੀ ਅਤੇ ਸੁਨਾਮ ਜੀ। ਮਤਲਬ ਕਿ ਮੇਰੇ ਹਸਬੈਂਡ ਸਾਰੀਆਂ ਮੰਡੀਆਂ ਲਾਉਂਦੇ ਆ ਤਕਰੀਬਨ ਜੀ। ਜਿਵੇਂ ਇੱਥੇ ਪਾਤੜਾਂ ਅੱਜ ਪਿਛਲੀ ਵਾਰ ਅਸੀਂ ਆਏ ਨਹੀਂ ਸੀਗੇ ਜੀ, ਅਤੇ ਇਸ ਵਾਰ ਫਸਟ ਟਾਈਮ ਆਏ ਜੀ ਇੱਥੇ ਪਾਤੜਾਂ 'ਤੇ ਜੀ। ਹਾਂਜੀ।
ਕੀ ਅਪੀਲ, ਕੀ ਲੋਕਾਂ ਨੂੰ ਕਹਿਣਾ ਕੀ ਚਾਹੋਗੇ ਆਮ?
ਲੋਕਾਂ ਨੂੰ ਅਪੀਲ ਇਹੀ ਹੈ ਵੀ ਜੀ ਤੁਸੀਂ ਆਪਣੇ ਘਰ ਦੇ ਪ੍ਰੋਡਕਟ, ਘਰ ਦੀਆਂ ਚੀਜ਼ਾਂ ਨਾਲ ਜੁੜੋ ਜੀ, ਜਿਵੇਂ ਰਸੋਈ ਵਗੈਰਾ ਦੀਆਂ ਚੀਜ਼ਾਂ ਨੇ ਜੀ, ਔਰਗੈਨਿਕ ਸਮਾਨ ਨਾਲ ਜੁੜੋ ਜੀ। ਬਾਹਰ ਜ਼ਿਆਦਾ ਨਾ ਦੂਜੀਆਂ ਕੈਮੀਕਲ ਚੀਜ਼ਾਂ ਨਾਲ, ਉਹ ਸਰੀਰ ਨੂੰ ਨੁਕਸਾਨ ਕਰਦੀਆਂ ਨੇ ਬਹੁਤ ਜ਼ਿਆਦਾ ਜੀ।